ਉਧਰ ਜ਼ਿਲ੍ਹਾ ਸ਼੍ਰੀ ਫ਼ਤਹਿਗੜ੍ਹ ਸਾਹਿਬ ਦੀਆਂ ਅਦਾਲਤਾਂ ਅਤੇ ਸਬ ਡਿਵੀਜ਼ਨ ਪੱਧਰ ਦੀਆਂ ਅਦਾਲਤਾਂ ਦੇ ਵਿੱਚ ਕੌਮੀ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਅਤੇ ਸੈਸ਼ਨਜ਼ ਜੱਜ ਕਮ ਚੇਅਰਮੈਨ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸ਼੍ਰੀ ਫ਼ਤਹਿਗੜ੍ਹ ਸਾਹਿਬ ਅਰੁਣ ਗੁਪਤਾ ਨੇ ਦੱਸਿਆ ਹੈ ਕਿ ਲੋਕ ਅਦਾਲਤ ਦੇ ਵਿੱਚ ਅੱਜ ਇਕਾਨਵੇਂ ਸੌ ਪੰਤਾਲੀ ਦੇ ਕਰੀਬ ਕੇਸ ਆਏ ਨੇ, ਤਾਂ ਉਸ ਦੇ ਵਿੱਚ ਵਿਚਾਰ ਕੀਤਾ ਗਿਆ। ਉਹਨਾਂ ਕਿਹਾ ਕਿ ਇਸ ਲੋਕ ਅਦਾਲਤ ਦੇ ਵਿੱਚ ਵਿਆਹ ਸੰਬੰਧੀ, ਟ੍ਰੈਫਿਕ ਚਲਾਨ ਅਤੇ ਹੋਰ ਕੇਸਾਂ ਦੀ ਸੁਣਵਾਈ ਕੀਤੀ ਹੈ। ਉਹਨਾਂ ਕਿਹਾ ਕਿ ਦੋਵਾਂ ਪਾਰਟੀਆਂ ਦੇ ਆਪਸੀ ਸਹਿਮਤੀ ਦੇ ਨਾਲ ਕੇਸਾਂ ਦਾ ਨਿਬੇੜਾ ਕੀਤਾ ਗਿਆ ਹੈ। ਤਾਂ ਉੱਥੇ ਅਦਾਲਤ ਦੇ ਬਹੁਤ ਲਾਭ ਨੇ ਤੇ ਇਹਨਾਂ ਵਿੱਚ ਸਮਝੌਤਾ ਹੋਣ ਦੀ ਸੂਰਤ ਦੇ ਵਿੱਚ ਕੋਰਟ ਫੀਸ ਵੀ ਵਾਪਸ ਹੁੰਦੀ ਹੈ ਤੇ ਲੋਕ ਅਦਾਲਤ ਦਾ ਫੈਸਲਾ ਹੀ ਆਖਰੀ ਹੁੰਦਾ ਹੈ। ਇਸ ਮੌਕੇ ਗੱਲਬਾਤ ਕਰਦੇ ਹੋਏ ਗੁਰਦੇਵ ਸਿੰਘ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਦਾ ਵੀ ਅੱਜ ਜਿਹੜਾ ਕਿ ਸਮਝੌਤਾ ਕਰਵਾਉਣ ਤੋਂ ਬਾਅਦ ਕੇਸ ਜਿਹੜਾ ਕਿ ਖਤਮ ਕਰ ਦਿੱਤਾ ਗਿਆ।
ਨਮਸਕਾਰ, ਅੱਜ ਅਸੀਂ ਇਸ ਸਾਲ ਦੀ ਅ, ਪਹਿਲੀ ਨੈਸ਼ਨਲ ਲੋਕ ਅਦਾਲਤ ਦਾ ਆਯੋਜਨ ਕੀਤਾ ਹੈ। ਟੋਟਲ ਫ਼ਤਹਿਗੜ੍ਹ ਸਾਹਿਬ 'ਚ ਤਕਰੀਬਨ ਕੱਲ੍ਹ ਤੱਕ ਅਸੀਂ ਨੌਂ ਇੱਕ ਚਾਰ ਪੰਜ ਇਕਾਨਵੇਂ ਸੌ ਪੰਤਾਲੀ ਕੇਸ ਆਇਡੈਂਟੀਫਾਈ ਕੀਤੇ ਸੀ। ਕੇਸਾਂ ਦੀ ਗਿਣਤੀ ਵੱਧ ਵੀ ਸਕਦੀ ਹੈ ਕਿ ਕਈ ਵਾਰ ਜਿੱਦਾਂ ਨੈਸ਼ਨਲ ਲੋਕ ਅਦਾਲਤ ਲੱਗਦੀ ਹੈ, ਉਦੋਂ ਲੋਕੀ ਆ ਕੇ ਦਰਖਾਸਤ ਦੇ ਕੇ ਵੀ ਆਪਣਾ ਕੇਸ ਲਗਵਾ ਸਕਦੇ ਹੈਗੇ ਆ। ਟੋਟਲ ਅਸੀਂ ਦਸ ਬੈਂਚਿਸ ਕਨਸਟੀਟਿਊਟ ਕੀਤੇ ਆ। ਚਾਰ ਤਾਂ ਜੁਡੀਸ਼ੀਅਲ ਆਫੀਸਰ ਦੇ ਬੈਂਚਿਸ ਹੈ ਜੀ ਫ਼ਤਹਿਗੜ੍ਹ ਸਾਹਿਬ ਦੇ ਵਿੱਚ, ਦੋ ਐਗਜ਼ੈਕਟਿਵ ਦੇ ਬੈਂਚਿਸ ਹੈ, ਇੱਕ ਪਰਮਾਨੈਂਟ ਲੋਕ ਅਦਾਲਤ ਦਾ ਬੈਂਚ ਹੈ। ਇੱਦਾਂ ਹੀ ਦੋ ਬੈਂਚ ਅਮਲੋਹ ਕੰਸਟੀਟਿਊਟ ਕੀਤੀ ਹੈ ਤੇ ਇੱਕ ਖਮਾਣੋ ਕੀਤਾ ਹੈਗਾ। ਤੇ ਮੈਨੂੰ ਇਹ ਉਮੀਦ ਹੈਗੀ ਹੈ ਕਿ ਐਤਕੀ ਅਸੀਂ ਪਿਛਲੀ ਨੈਸ਼ਨਲ ਲੋਕ ਅਦਾਲਤ ਤੋਂ ਜ਼ਿਆਦਾ ਕੇਸ ਦਾ ਫੈਸਲਾ ਇੱਥੇ ਕਰਾਂਗੇ। ਇੱਕ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਸ਼੍ਰੀ ਵਿਜੇ ਕੁਮਾਰ ਜਿਹੜੇ ਫੈਮਿਲੀ ਕੋਰਟ ਦੇ ਜੱਜ ਸਾਹਿਬ ਹੈ, ਉੱਥੇ ਇੱਕ ਗਿਆਰਾਂ ਸਾਲ ਤੋਂ ਅਲੱਗ ਅ, ਜੋੜਾ ਰਹਿ ਰਿਹਾ ਸੀ। ਉਹ ਲੋਕ ਅਦਾਲਤ ਦੇ ਐਡੂ- ਜੱਜ ਸਾਹਿਬ ਦੇ ਤੇ ਵਕੀਲ ਸਾਹਿਬ ਦੇ ਐਫਰਟਸ ਦੇ ਨਾਲ ਉਹ ਮੈਟਰ ਕੰਪਰੋਮਾਈਜ਼ ਹੋ ਗਿਆ ਤੇ ਉਹ ਦੋਨੋਂ ਹੁਣ ਹਸਬੈਂਡ ਵਾਈਫ ਇਕੱਠਾ ਰਹਿਣਾ ਸਟਾਰਟ ਕਰ ਰਹੇ ਆ ਤੇ ਰਾਜੀ ਖੁਸ਼ੀ ਇੱਥੋਂ ਕਚਹਿਰੀ ਤੋਂ ਗਏ ਹੈਗੇ ਆ। ਮੀਡੀਆ ਦੇ ਰਾਹੀਂ ਇੱਕ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦਾ ਹੈ ਕਿ ਲੋਕ ਅਦਾਲਤ ਦਾ ਬਹੁਤ ਜ਼ਿਆਦਾ ਬੈਨੀਫਿਟ ਹੈਗਾ। ਇਹਦੇ ਨਾਲ ਆਪਸੀ ਰਜ਼ਾਮੰਦੀ ਦੇ ਨਾਲ ਕੇਸਾਂ ਦਾ ਫੈਸਲਾ ਹੁੰਦਾ ਹੈ। ਕਈ ਵਾਰ ਇਹ ਹੁੰਦਾ ਕਿ ਕਚਹਿਰੀ 'ਚ ਜਿਹੜਾ ਫੈਸਲਾ ਹੁੰਦਾ ਹੈ, ਉਹਦੇ 'ਚ ਇੱਕ ਪਾਰਟੀ ਜਿੱਤਦੀ ਹੈ, ਇੱਕ ਪਾਰਟੀ ਹਾਰਦੀ ਹੈ, ਤੇ ਕਈ ਵਾਰ ਨਾ ਰਾਸ- ਰੰਜਿਸ਼ ਰਹਿ ਜਾਂਦੀ ਕਿ ਮੈਂ ਹਾਰ ਕਿਉਂ ਗਿਆ। ਚਾਹੇ ਉਹਦਾ ਕੇਸ ਕਮਜ਼ੋਰ ਹੋਵੇ, ਪਾਰਟੀ ਨੂੰ ਵੀ ਪਤਾ ਹੁੰਦਾ ਮੇਰਾ ਕੇਸ ਕਮਜ਼ੋਰ ਹੈਗਾ, ਪਰ ਤਾਂ ਵੀ ਮਨ 'ਚ ਖਟਾਸ ਆਉਂਦੀ ਹੈ। ਪਰ ਲੋਕ ਅਦਾਲਤ 'ਚ ਜਿਹੜਾ ਫੈਸਲਾ ਹੁੰਦਾ ਹੈ, ਆਪਸੀ ਰਜ਼ਾਮੰਦੀ ਨਾਲ ਹੁੰਦਾ ਹੈ ਤੇ ਦੋਨੋਂ ਪਾਰਟੀਆਂ ਹੀ ਖੁਸ਼ ਖੁਸ਼ੀ ਘਰ ਜਾਂਦੀਆਂ। ਅੱਛਾ, ਇੱਕ ਇਹ ਤਾਂ ਸਭ ਤੋਂ ਵੱਡਾ ਫਾਇਦਾ ਹੈ ਕਿ ਇਹਦੇ ਵਿੱਚ ਜਿਹੜਾ ਕੋਰਟ ਫੀਸ ਹੈ, ਜਿੱਦਾਂ ਰਿਕਵਰੀ ਸੂਟ ਦੇ ਵਿੱਚ ਤੁਹਾਨੂੰ ਕੋਰਟ ਫੀਸ ਲਾਉਣਾ ਪੈਂਦਾ, ਉਹ ਵੀ ਵਾਪਸ ਹੋ ਜਾਂਦਾ ਹੈਗਾ। ਅੱਛਾ, ਇਸ ਫੈਸਲੇ ਦੀ ਅੱਗੇ ਕੋਈ ਅਪੀਲ ਨਹੀਂ ਹੋ ਸਕਦੀ। ਅੱਛਾ, ਇਹਦੇ ਨਾਲ ਜਿਹੜੇ ਅ, ਬੰਦੇ ਲੜ ਰਹੇ ਆ, ਉਹਨਾਂ ਦਾ ਕੀਮਤੀ ਵਕਤ ਵੀ ਬਚਦਾ ਹੈਗਾ। ਨਹੀਂ ਤਾਂ ਹਰ ਕੀ- ਅ, ਤਰੀਕ ਤੇ ਵਕੀਲ ਸਾਹਿਬ ਕੋਲੇ ਆਉਣਾ ਪੈਂਦਾ ਹੈ, ਫਿਰ ਕੋਰਟ 'ਚ ਵੀ ਆਉਣਾ ਪੈਂਦਾ ਹੈ। ਕਈ ਵਾਰ ਫੌਜਦਾਰੀ ਕੇਸ ਹੁੰਦਾ ਹੈ, ਜਿੱਦਾਂ ਚੈੱਕ ਬਾਉਂਸਿੰਗ ਕੇਸ ਹੈ ਕਿ ਮੁਲਜ਼ਮ ਨੂੰ ਸਵੇਰੇ ਦਸ ਵਜੇ ਆ ਕੇ ਖੜ ਜਾਂਦਾ, ਉਹ ਜਿਸ ਵੇਲੇ ਆਵਾਜ਼ ਪੈਂਦੀ ਹੈ ਉਸ ਵੇਲੇ ਅੰਦਰ ਜਾਂਦਾ ਹੈਗਾ।
ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਕਈ ਵਾਰ ਕਚਹਿਰੀ 'ਚ ਖੜਾ ਰਹਿੰਦਾ ਹੈਗਾ ਤੇ ਉਹਦੇ ਨਾਲ ਟੈਨਸ਼ਨ ਵੀ ਰਹਿੰਦੀ ਹੈ ਕਿ ਕਿਸ ਵੇਲੇ ਬੰਦੇ ਨੂੰ ਇਹ ਵੀ ਲੱਗਦਾ ਕਿ ਮੈਨੂੰ ਸਜ਼ਾ ਨਾ ਹੋ ਜੇ, ਉਹ ਮਨ 'ਚ ਉਹ ਟੈਨਸ਼ਨ ਬਣੀ ਰਹਿੰਦੀ ਹੈਗੀ ਹੈ। ਜੇ ਤਾਂ ਇਸ ਕਰਕੇ ਰਾਜੀਨਾਮਾ ਹੋ ਜੇ ਤੇ ਵਧੀਆ ਹੈਗਾ। ਮੈਂ ਤਾਂ ਇਹ ਸੰਦੇਸ਼ ਜਾਣਾ। ਹੁਣ ਇੱਕ ਪ੍ਰਸ਼ਨ ਇਹ ਹੈ ਕਿ ਆਪਾਂ ਲੋਕ ਅਦਾਲਤ 'ਚ ਕੇਸ ਕਿੱਦਾਂ ਲਵਾ ਸਕਦੇ ਹਾਂ? ਇਹਦਾ ਲਵਾਉਣ ਦਾ ਸਿੰਪਲ ਜਿਹਾ ਢੰਗ ਹੈ ਕਿ ਜ਼ਿਆਦਾ ਜਿਹੜੇ ਜੱਜ ਸਾਹਿਬ ਦੇ ਤੁਹਾਡੇ ਕੋਲ ਕੋਈ ਕੇਸ ਚੱਲਦਾ, ਉਹਨਾਂ ਨੂੰ ਤੁਸੀਂ ਦਰਖਾਸਤ ਦੇ ਸਕਦੇ ਹੋ ਕਿ ਸਾਡਾ ਕੇਸ ਲੋਕ ਅਦਾਲਤ 'ਚ ਰੱਖ ਕੇ ਨਿਪਟਾਰਾ ਕੀਤਾ ਜਾਵੇ, ਜਾਂ ਈਡੀਆਰ ਸੈਂਟਰ ਦੇ ਵਿੱਚ ਅਲਟਰਨੇਟਿਵ ਡਿਸਪਿਊਟਸ, ਸਾਡੇ ਡਲਸਾ ਦਾ ਆਫਿਸ ਹੈਗਾ ਕਚਹਿਰੀ ਦੇ ਵਿੱਚ ਹੀ, ਸਬ ਡਿਵੀਜ਼ਨ ਤੇ ਜਿਹੜੇ ਐਸਡੀਜੀਐਮ ਸਾਹਿਬ ਹੈਗੇ, ਤੁਸੀਂ ਉਹਨਾਂ ਨੂੰ ਦਰਖਾਸਤ ਦੇ ਸਕਦੇ ਹੋ ਕਿ ਸਾਡਾ ਕੇਸ ਇਸ ਤਰੀਕ 'ਚ ਲੱਗਿਆ ਦਾ, ਸਾਨੂੰ ਨੈਸ਼ਨਲ ਲੋਕ ਅਦਾਲਤ 'ਚ ਜਾਂ ਲੋਕ ਅਦਾਲਤ 'ਚ ਕੇਸ ਰੱਖ ਕੇ ਸਾਡਾ ਨਿਪਟਾਰਾ।